ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਰਾਮ ਖਾਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਨੇੜੇ ਦੀ ਗੱਲ ਕਰੀਏ ਤਾਂ ਦਾਸੂਵਾਲ, ਬਰਨਾਲਾ, ਵਲਟੋਹਾ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ ਆ। ਤੇ ਚਾਰ ਮੰਨ ਲਓ ਮੱਝਾਂ ਝੋਟੀਆਂ ਤੁਹਾਨੂੰ ਇਸ ਘਰੋਂ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣੀਆਂ। ਤੇ ਅੱਜ ਖਾਸ ਤੁਹਾਡੇ ਲਈ ਵੀਡੀਓ ਇਸ ਕਰਕੇ ਰਹੂਗੀ ਕਿ ਇਹਦੇ ਵਿੱਚ ਤਕਰੀਬਨ ਸਾਰੇ ਜਾਨਵਰ ਤੋਕੜ ਗੱਭਣ ਚੈੱਕ ਪਾਸ ਆ। ਇੱਕ ਮੱਝ ਸ਼ਾਇਦ ਸੱਜਰ ਹੋਵੇ ਤੇ ਬਾਕੀ ਸੱਜਣੋ ਸਾਰੇ ਹੀ ਤੋਕੜ ਗੱਭ ਚੈੱਕ ਪਾਸ ਆ। ਗੱਲਾਂ ਬਾਤਾਂ ਹੋਈਆਂ ਵੀਰ ਹਰਾਂ ਨਾਲ, ਤੁਸੀਂ ਵੀਰ ਹਰੀ ਕਹਿੰਦੇ ਆਪਣੀਆਂ ਚੈੱਕ ਕਰਾਈਆਂ ਤੇ ਤੁਸੀਂ ਕਰਾ ਕੇ ਲੈ ਜਾਣੀਆਂ। ਤੇ ਜਿਹੜਾ ਵੀ ਪਸ਼ੂ ਸੱਜਣੋ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਡਿਟੇਲ ਲੈਨੇ ਆ ਤੇ ਨੀਲੀ ਰਾਵੀ ਦੀ ਝੋਟੀ ਤੋਂ ਆਪਾਂ ਸ਼ੁਰੂ ਕਰ ਲੈਨੇ ਆ, ਉਸ ਤੋਂ ਬਾਅਦ ਅੱਗੇ ਅੱਗੇ ਚਲਾ ਕੇ ਵੇਖੀਏ ਤੇ ਨਾਲੇ ਰੇਟ ਜਿਹੜੇ ਵੀਰ ਹਰੀ ਇਹਨਾਂ ਦੇ ਕੀ ਤੈਅ ਕਰਦੇ ਆ, ਲਈਏ ਜਾਣਕਾਰੀ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ।
ਬਸ ਚੜ੍ਹਦੀ ਕਲਾ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਮੈਂ ਨਾ ਆਨੰਦ।
ਨਾਂ ਮੇਰੇ ਵੀਰ ਦਾ?
ਨਾਂ ਗੁਰਵਿੰਦਰ ਸਿੰਘ, ਸਨ ਆਫ ਸਰਦਾਰ ਸੁਖਚੈਨ ਸਿੰਘ, ਪਿੰਡ ਆਪਣਾ ਦਾਸੂਵਾਲ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਨਹੀਂ, ਦਾਸੂਵਾਲ ਰਾਮ ਖਹਿਰਾ ਆਪਣਾ
ਇਹ ਆਪਣਾ ਹੀ, ਮੰਨ ਲਓ ਆਪਣਾ ਹੀ ਨਗਰ ਆ, ਆਪਾਂ ਰਾਮ ਖਾਰੇ ਦੇ ਲਾਗੇ ਆਪਣੀ ਮੰਨ ਲਓ ਜਿਹੜੀ ਬਹਿਕ ਆ ਆਪਣੀ।
ਬਹਿਕ ਆ। ਖੇਤ।
ਰਾਮ ਖਾਰੇ ਤੋਂ ਆਪਣੇ ਘਰ ਨੂੰ ਮੰਨ ਲਓ ਰਾਹ ਆਉਂਦਾ ਤੇ।
ਓਕੇ।
ਆ 2-4 ਕਿੱਲੇ ਹਟਵੀਂ ਆ।
ਠੀਕ ਆ, ਦਾਸੂਵਾਲ ਵੀ ਮੇਨ ਮੰਨ ਕੇ ਚੱਲੀਏ ਵੀ ਆਪਾਂ ਨੂੰ ਮੇਨ ਕਸਬਾ ਆਪਣਾ ਦਾਸੂਵਾਲ ਆ।
ਮੇਨ ਕਸਬਾ ਆਪਣਾ ਦਾਸੂਵਾਲ।
ਨੰਬਰ ਮੇਰੇ ਵੀਰ ਦਾ?
ਨੰਬਰ ਵੀ ਜੀ ਆਪਣਾ 9781429959। 9781429959।
ਤੇ ਗੁਰਵਿੰਦਰ ਵੀਰੇ, ਅੱਜ ਫਿਰ ਤੋਕੜਾਂ ਗੱਭਣਾਂ ਚੈੱਕ ਪਾਸ ਕਿੰਨੀਆਂ ਮੱਝਾਂ?
ਇਹ ਆਪਣੇ ਕੋਲੇ ਵੀਰ ਜੀ ਤਿੰਨ ਦਾ ਮੰਨ ਲਓ ਹਾਲ ਦੀ ਘੜੀ ਆਪਣੇ ਕੋਲੇ ਚੈੱਕ ਪਾਸ ਆਪਣੀਆਂ ਗਰੰਟਡ ਹੋਈਆਂ।
ਤਿੰਨ ਆਪਣੀਆਂ ਚੈੱਕ ਕਰਾਈਆਂ।
ਹਾਂਜੀ, ਤੇ ਇੱਕ ਦੋ ਮੱਝਾਂ ਘਰੇ ਮੰਨ ਲਓ ਜਿਹੜੀਆਂ ਉਹ ਅਜੇ ਥੋੜੀਆਂ ਇੱਕ ਫਰਮ ਕਰਨ ਵਾਲੀਆਂ।
ਠੀਕ ਆ।
ਵੀ ਚੈੱਕ ਪਾਸ ਹੀ ਆਹੋ।
ਚੈੱਕ ਕਰਾਉਣ ਵਾਲੀਆਂ। ਅੱਜ ਆਪਾਂ ਚਾਰ ਵਿਖਾਵਾਂਗੇ।
ਇਹ ਆਪਾਂ ਚਾਰ ਵਿਖਾਵਾਂਗੇ।
ਠੀਕ ਆ। ਜੇ ਆ ਗੱਲ ਕਰੀਏ ਨੀਲੀ ਰਾਵੀ ਦੀ ਝੋਟੀ, ਇਹ ਕਿੰਨੇ ਚਿਰ ਦੀ ਗੱਭਣ ਤੇ ਕਿਹੜਾ ਸੂਆ ਸੂਈ ਆ?
ਇਹ ਸੰਧੂ ਸਾਹਿਬ, ਇਹ ਸੂਆ ਸੂਈ ਦੂਜਾ।
ਠੀਕ ਆ।
ਤੀਜੇ ਹਫ਼ਤੇ ਗਾਂ ਗੱਭਣ ਜੇ।
ਤੀਜੇ ਹਫ਼ਤੇ ਗਾਂ ਗੱਭਣ, ਦੂਜਾ ਸੂਈ ਸੀ।
ਗੱਭਣ, ਹਾਂ, ਦੂਜਾ।
ਤੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਵੀਰੇ?
ਇਹ ਵੀਰ ਜੀ 5 ਮਹੀਨਿਆਂ ਦੇ ਲਾਗੇ ਹੀ ਆ, ਕੁਛ ਦਿਨ ਹੀ ਘਟੂਗੀ।
ਮੰਨ ਲਓ ਕੋਈ 5-7 ਦਿਨ ਸਾਢੇ ਚੌਵਾਂ ਮਹੀਨਿਆਂ ਤੋਂ ਤਾਂ ਆਏ,
ਮੰਨ ਲਾ ਵੀ 4.5 ਮਹੀਨਿਆਂ ਤੋਂ, 4.5 ਮਹੀਨਿਆਂ ਤੋਂ ਉੱਪਰ ਹੋ ਗਈ ਗੱਭਣ ਚੈੱਕ ਪਾਸ।
ਉੱਪਰ ਉੱਪਰ। ਹਾਂਜੀ ਹਾਂਜੀ।
ਤੇ ਵੀਰੇ ਸੱਜਰ ਮਹਿੰ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ?
ਸੱਜਰ ਵੀਰ ਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਹੀ ਜਾਂਦੇ 16-17 ਕਿਲੋ ਇਹਨੇ ਮੰਨ ਲਓ ਦਿੱਤਾ।
ਠੀਕ ਆ, ਹੁਣ ਇਹਦੇ ਕੋਲੇ ਦੁੱਧ ਕਿੰਨਾ ਵੀਰੇ?
ਇਸ ਟਾਈਮ ਕੋਈ 4 ਤੋਂ 5 ਲੀਟਰ ਜਿਹੜਾ ਮੰਨ ਲਓ ਸਹੀ ਜਿਹੜਾ ਦੋਵਾਂ ਟਾਈਮੇ ਪਹਾੜੇ ਤੇ ਮਿਲਦੀ।
ਦੋਨਾਂ ਟਾਈਮਾਂ ਦਾ ਪਹਾੜੇ ਤੇ ਮਿਲਦੀ 4-5 ਲੀਟਰ ਦੁੱਧ ਹੈਗਾ।
ਤੇ ਹਾਂਜੀ, ਦਿਹਾੜੀ ਡੰਗ ਮਤਲਬ ਜੇ ਬਗਾਨੇ ਥਾਂ ਟੀਕਾ ਵੀ ਲੈ ਸਕਦੀ ਤੇ ਹਾਂ ਲੈ ਸਕਦੀ।
ਜੇ ਕਿਤੇ ਗਈ ਤਾਂ ਉੱਪਰੇ ਥਾਂ ਇੱਕ ਅੱਧਾ ਡੰਗ ਟੀਕਾ ਲੈ ਸਕਦੀ ਆ। ਗੱਭਣ ਚੈੱਕ ਪਾਸ ਆ,
ਜੇ ਗੱਭਣ ਆਪਣੀ ਚੈੱਕ ਪਾਸ ਆ, ਆਪਾਂ ਚੈੱਕ ਕਰਾ ਕੇ।
ਅਗਲਾ ਆਪਦੀ ਕਰਾ ਕੇ ਲੈ ਜੇ।
ਹਾਂਜੀ ਓਕੇ।
ਕੱਢੀ ਬਾਹਰ ਵੀਰੇ, ਤੋਰ ਕਰਾਈ ਚੈੱਕ।
ਅੱਗੇ ਆਈ ਫੜੀ
ਕੋਈ ਗੱਲ ਸੱਜਣੋ, ਤੋਰ ਚੈੱਕ ਕਰ ਲਓ। ਤੀਜੇ ਸੂਏ ਲਈ ਗੱਭਣ ਆ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਤਕਰੀਬਨ ਸਾਰੀਆਂ ਹੀ ਕਵਰ ਕਰਦੀ ਆ।
ਮਤਲਬ ਸਾਰੀਆਂ ਹੀ ਕਲੀਅਰ ਹੀ ਆ।
ਚਾਰੇ ਪੈਰਾਂ ਤੇ ਨਿਸ਼ਾਨ ਹੈਗੇ ਆ। ਬਾਕੀ ਸਰੀਰਕ ਢਾਂਚਾ ਤੁਹਾਡੇ ਸਾਹਮਣੇ ਆ ਜੋ ਵੀ ਆ। ਘੁਮਾ ਲਓ ਸ਼ਾਹ ਜੀ, ਕੋਈ ਨਹੀਂ ਲਿਆ। ਤੇ ਇਹਨਾਂ ਵੀਰ ਹਰਾਂ ਦੀ ਸੱਜਣੋ ਚੈੱਕ ਪਾਸ ਆ, ਤੁਸੀਂ ਆਪਣੀ ਜਿਵੇਂ ਤੁਹਾਨੂੰ ਗੱਲ ਦੱਸੀ ਵੀ ਕਰਾ ਸਕਦੇ ਆ। ਅੱਖ ਬੜੀ ਚੰਗੀ ਆ, ਮੈਂਹ ਦੇ ਵਿੱਚ ਜਾਤ ਕੁਆਲਿਟੀ ਫੁੱਲ ਆ, ਚੰਗੀ ਸਾਂਭਿਓ ਕਿਉਂਕਿ ਹਜੇ ਸਮਾਂ ਇਹਦਾ ਪਿਆ ਵਾ ਸੂਣ ਦੇ ਵਿੱਚ, ਉਦੋਂ ਨੂੰ ਬਹੁਤ ਤਗੜੀ ਮੈਂਹ ਬਣ ਜਾਣੀ ਆ, ਕਿਉਂਕਿ ਸਫਾਈਆਂ ਸਫੂਈਆਂ ਸੱਜਣੋ।
ਕੱਦ ਕੁੱਦ ਸੰਧੂ ਸਾਹਿਬ ਬੜਾ ਜ਼ਿਆਦਾ ਕਰਮ ਵਾਲੀ ਦਾ, ਸਿੰਘ ਸੁੰਗ ਬਹੁਤ ਸੋਹਣਾ ਸਾਰਾ, ਚੋਣ ਦਾ ਨਜ਼ਾਰਾ ਹੀ ਆ ਜੀ।
ਹਾਂ, ਕੱਦ ਚੰਗਾ, ਸਾਫ ਸੁਥਰੀ ਆ। ਤੇ ਬਾਕੀ ਚੋਣ ਚਾਣ ਵੀਰੇ ਠੀਕ ਆ ਵੀ ਆਪਣੇ ਕੋਲੇ ਤਾਂ ਹੁਣ ਪਹਾੜੇ ਤੇ ਹੀ ਮਿਲਦੀ ਆ ਨਾ, ਜੇ ਕੋਈ ਸੱਜਣ ਚੋਣ ਆ ਜੇ ਪਹਾੜੇ ਤੇ ਚਵਾ ਕੇ ਦੇਵਾਂਗੇ।
ਪਹਾੜੇ ਤੇ ਦੋਵੇਂ ਟਾਈਮ ਆਪਾਂ, ਮੈਂ ਨਾ ਦੋਵੇਂ ਟਾਈਮ ਆਪਾਂ ਪਹਾੜੇ ਤੇ ਦੋਵੇਂ ਟਾਈਮ ਦੁੱਧ 4 ਤੋਂ 5 ਲੀਟਰ ਹੋ ਸਕਦਾ, ਮੰਨ ਲਓ ਘਟੂ ਨਾ, 4 ਹੀ ਮੰਨ ਲਏ।
ਚੱਲ 4 ਕਿਲੋ ਹੀ ਮੰਨ ਕੇ ਆ ਜੇ ਜਿਹੜਾ ਮਰਜੀ, 2-2 ਕਿਲੋ ਹੀ ਹੈ ਨਾ।
ਹਾਂ 2-2 ਕਿਲੋ ਮੰਨ
ਬਾਕੀ ਇੱਕ ਗੱਲ ਹੋਰ ਆ, ਜੇ ਕੋਈ ਚੰਗਾ ਸੱਜਣ ਸਾਂਭਣ ਵਾਲਾ ਹੋਇਆ, ਮੇਰੀ ਗੱਲ ਇਹ ਵੀ ਨੋਟ ਕਰ ਲਿਓ, ਤੇ ਮੈਂਹ ਨੇ 6-7 ਕਿਲੋ ਦੁੱਧ ਤੇ ਫੇਰ ਵੀ ਚਲੀ ਜਾਣਾ, ਕਿਉਂਕਿ ਹਜੇ ਸਮਾਂ ਉਹਨਾਂ ਤੇ ਕਿਉਂਕਿ ਥੋੜੀ ਮੈਂ ਸੰਭਾਲੀ ਘੱਟ ਆ।
ਆਜੂ ਆਜੂ। ਇਹ ਆਪਣੇ ਕੋਲੇ 2 ਦਿਨ ਹੀ ਹੋਏ ਆਈ ਨੂੰ, ਮਤਲਬ ਆਪਾਂ ਨਾ ਤੁਹਾਨੂੰ ਦੀ ਸੰਭਾਲੀ ਘੱਟ।
ਤੇ ਵੀਰੇ ਇਹਦਾ ਰੇਟ ਕੀ ਰੱਖਾਂਗੇ?
ਰੇਟ ਤੁਸੀਂ ਦੱਸ ਦਿਓ ਜਾਇਜ਼ ਜੀ ਗੱਲ।
ਨਹੀਂ ਮੇਰਾ ਭਰਾ, ਤੂੰ ਪੈਸੇ ਲਾ ਕੇ ਲਿਆਇਆ।
ਮੁੱਲ ਵੀਰ ਜੀ ਆਪਾਂ ਇਹਦਾ 65,000 ਕਰਦੇ ਹਾਂ।
ਠੀਕ ਆ, 65,000 ਚੋਂ ਕਿੰਨੇ ਦੀ ਹਾਂ ਨਾ ਕਰਦਾ ਗੁਰਵਿੰਦਰ ਵੀਰੇ? ਐਂ ਜੇ ਕਹਦੇ ਵੀ ਅੱਜ ਕਾਂਟਾ ਵਾਂਟਾ ਸਟਾਰਟ ਆ, ਗਾਂਹ ਰੇਟ ਕਰੀ ਚੱਲੀ। ਮੈਂ ਚੰਗੀ ਏ ਤੇਰੀ, ਮੈਂ ਨਹੀਂ ਮਾੜੀ।
60 ਦੀ ਦੇ ਦੇ, 60 ਦੀ ਹਾਂ ਨਾ ਹੀ ਆਪਾਂ ਦੇ ਦਾਂਗੇ,
60,000 ਦੀ ਦੇ ਦਈਏ ਫਿਰ?
ਦੇ ਦਈਏ 60 ਚੋਂ ਕਰ ਦਾਂਗੇ ਛੋਟ ਛੱਪਾ ਜਿੱਥੇ ਕੋਈ ਮਾਨ ਤਾਨ ਕਰ ਦਾਂਗੇ।
ਠੀਕ ਆ, ਬਾਕੀ ਬਾਹਲਾ ਹਾਂ ਚੱਲ 1000 ਖੰਡ ਦਾ ਕਰਦੀ, ਕਿਰਾਇਆ ਭਾੜਾ ਛੱਡ ਦੀ, ਬਾਕੀ ਓਕੇ ਰਿਪੋਰਟ ਆ ਹਨਾ।
ਉਹ ਕਹਿਦਾ ਮੈਂ
60,000 ਚ ਹਿਲਾ ਦੀ ਮਾੜੀ ਜੀ। ਸੱਜਣੋ ਹੁਣ ਗੈਸ ਤੁਸੀਂ ਲਾ ਲਿਓ, ਮੈਂ ਬਾਹਲਾ ਕੁਛ ਨਹੀਂ ਤੁਹਾਨੂੰ ਸਮਝਾਉਂਦਾ। ਜੇ ਆਪਾਂ ਚੰਗੀ ਨੀਲੀ ਰਾਵੀ ਦੀ ਕੱਟੀ ਲੱਭਦੇ ਆ ਨਾ।
ਦੀ ਪੂਛ ਪਾਛ ਵੇਖੋ ਅੱਗੇ ਨਾ ਸੰਧੂ ਸਾਹਿਬ, ਅੱਗੇ ਆਂਦੇ ਧੂਵੀਂ ਪੂਛ ਦੀ, ਇਧਰ ਪੂਛ ਪਾਛ ਮਾਈ ਦੀ ਲਬਾਈ ਲਬੂਈ ਫਿੱਕੀ ਫਿੱਕੀ ਥੋੜੀ
ਹਾਂਜੀ ਹਾਂ, ਨਹੀਂ ਨਹੀਂ, ਝੋਟੀ ਦੇ ਵਿੱਚ ਵੀਰੇ ਤੇਰੀ ਤੇ ਕੋਈ ਕਮੀ ਨਹੀਂ, ਥੋੜੀ ਜੀ ਸੰਭਾਲਣ ਵਾਲੀਓ ਜਿਹੜੀ ਚੀਜ਼ ਆ ਵੀ ਉਹ ਨਹੀਂ ਹੋਈ ਇਹਨੂੰ।
ਸੰਭਾਲ ਲੈਣੀ। ਨੁਕਸ ਨਹੀਂ ਨਿਕਲਦਾ, ਸੇਵਾ ਤਾਂ ਚਲੋ ਹੋ ਗਏ ਹੁਣ ਇਹਨੇ ਰਾਜੀ ਹੋ ਜਾਣਾ, ਜੇ ਨੁਕਸ ਹੁੰਦਾ ਨੁਕਸ ਲਾ ਜੂ ਵਧੀਆ।
ਹਾਂ, ਅਗਲੇ ਸੂਏ ਨੂੰ ਅਗਲੇ ਦੇ 4 ਰੁਪਈਏ ਲਾ ਜੂਗੀ। ਤੇ ਆਹ ਪਾਕਿਸਤਾਨੀ ਬਲੱਡ ਲਾਈਨ ਜਿਹਦੀ ਕਿੱਧਰੋਂ ਲਿਆਇਆ ਕੱਢ ਕੇ?
ਇਹ ਵੀ ਇੱਥੋਂ ਲੱਗ ਬੰਨੇ ਲੱਭ ਲੁੱਭ ਲਈ ਇੱਧਰ ਸਾਡੇ ਨਾਲ ਡੂੰਗੀਆਂ ਡਾਂਗੀਆਂ ਆਈਆਂ ਵਾਹਵਾ ਮਈ ਬਾਰਡਰ ਏਰੀਏ 'ਚ।
ਹਾਂ, ਇਹ ਨਸਲ ਬਹੁਤ ਚੰਗੀ ਸਾਂਭੀ ਇਹ ਵੀ ਨਹੀਂ ਕਿਸੇ ਨੇ ਹਨਾ।
ਹਾਂਜੀ ਇਹ ਵੀ ਨਹੀਂ ਨਾ ਇਹਦਾ ਵੀ ਜੀ ਲੇਖਾ ਜੋਖਾ ਮੰਨ ਲਓ 3.5 ਮਹੀਨਿਆਂ ਦੀ ਇਹ ਗੱਭਣ ਆ।
ਇਹਦਾ ਕੀ ਲੇਖਾ ਜੋਖਾ? ਓਕੇ, 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ, ਦੋਵੇਂ ਟਾਈਮ ਹੀ ਪਹਾੜੇ ਤੇ ਮਿਲਦੀ।
ਠੀਕ ਆ।
ਤੇ ਦੋਵੇਂ ਟਾਈਮ ਹੀ ਮੰਨ ਲਓ ਪਹਾੜੇ ਤੇ ਆ। ਇਹਦੇ ਤੋਂ ਥੱਲੇ 3 ਤੋਂ 4 ਲੀਟਰ ਦੁੱਧ ਆ ਜਿਹੜਾ ਸਹੀ।
ਇਹਦੇ ਕੋਲੇ ਵੀ 3 ਤੋਂ 4 ਦੁੱਧ ਹੈਗਾ।
ਹਾਂਜੀ, ਤੇ ਦੂਜੀ ਗੱਲ ਇਹਦੀ ਇਹ ਜੇ ਵੀ ਇਹਦੇ ਨਾਲ ਥਣ ਚ ਧਾਰਾਂ ਘੱਟ ਜੀ, ਜਿਹੜੀ ਗੱਲ।
ਸਾਈਡ ਆ ਹਨਾ?
ਹਾਂ, ਸਾਈਡ ਰੱਖਦੀ ਨਾ ਜਿਹੜਾ।
ਠੀਕ ਆ, ਵੀ ਇਧਰ ਧਾਰਾਂ ਘੱਟ ਆ।
ਮਤਲਬ
ਸਿਆਣੀ ਗੱਲ ਆ, ਜਿਹੜੀ ਗੱਲ ਦੱਸੀ ਨਹੀਂ ਚਾਹੀਦੀ ਆ ਹਨਾ।
ਹਾਂ, ਧਾਰਾਂ ਨਾ ਦੁੱਧ ਦਾ ਰਿਕਾਰਡ ਮਤਲਬ 10 ਕੁ 5 10 ਧਾਰਾਂ ਹੀ ਆਉਂਦੀਆਂ, ਗਿਣ ਲਓ ਤੁਸੀਂ ਜਾਂ ਤਿੱਲੜ ਹੀ ਗਿਣ ਲਓ।
ਠੀਕ ਆ।
ਜਿਹੜੀ ਗੱਲ ਆਪਾਂ ਗਲਤ ਗੱਲ ਨਹੀਂ ਕਰਨੀ।
ਤੇ ਜੇ ਇਹ ਮੈਂਹ ਦੀ ਕੋਈ ਕੇਅਰ ਕਰ ਲੇ ਤੇ ਇਹਦਾ ਤਾਂ ਕੋਈ ਓਲਾ ਬੰਨਾ ਨਹੀਂ।
ਇਹਦਾ ਕੋਈ ਨਹੀਂ, ਇਹ ਸਹੀ ਪਾਕਿਸਤਾਨੀ ਮੱਝ ਆ, ਮਤਲਬ ਬੜੀ ਜ਼ਿਆਦੀ ਕਰਨੀ।
ਜਿੱਡੀ ਜਾਤ ਕੁਆਲਿਟੀ ਆ ਨਾ ਸੱਜਣੋ, ਇਹ ਮੈਂਹ ਤੋਂ ਜੇ ਤੁਸੀਂ ਚੰਗੇ ਟੀਕੇ ਲਵਾ ਕੇ ਹਾਲ ਦੀ ਘੜੀ ਇਹ ਥਣ ਲਿਓ, ਚਲੋ ਗਲਤ ਵੀ ਆ ਭਾਵਾਂ, ਜੇ ਆਪਾਂ
ਮਤਲਬ ਕੋਈ ਨਾੜ ਗੰਢ ਨਹੀਂ ਕਿ ਪੂਰਾ ਹੋ ਵੀ ਸਕਦਾ, ਮਤਲਬ ਜਦੋਂ ਤਿਆਰ ਹੋਏ।
ਜੇ ਤੁਸੀਂ ਸੱਜਣੋ ਚੰਗੇ ਟੀਕੇ ਲਵਾ ਕੇ ਚੰਗੀ ਬਰੀਡ ਦੇ ਬੱਚੇ ਮੈਂਹ ਤੋਂ ਲੈਣੇ ਚਾਹੇ ਨਾ, ਤੇ ਕਰਮਾਂ ਵਾਲੀ ਬੱਚੇ ਚੰਗੇ ਲਾਊਗੀ, ਕਿਉਂਕਿ ਜਾਤ ਬਹੁਤ ਸੀ, ਮੈਂਹ ਥੋੜੀ ਟੁੱਟੀ ਆਈ ਆ ਤੇ ਕਰਮਾਂ ਵਾਲੀ ਨਾ ਬੇਟਹਿਲੇ ਥਾਂ ਆਈ ਕਰਕੇ ਥੋੜਾ ਜਿਹਾ ਕੰਮ ਇਹਦਾ ਹੋ ਜਾ ਨਹੀਂ, ਜਾਤ ਕੁਆਲਿਟੀ ਫੁੱਲ ਆ, ਕਰਮਾਂ ਵਾਲੀ ਬਹੁਤ ਸ਼ਾਨਦਾਰ ਮੈਂਹ। ਵੀਰੇ ਕੱਢੀ ਇਹਨੂੰ ਵੀ ਤੋਰ ਕਰਾਈ ਖਾਂ ਚੈੱਕ।
ਹਾਂਜੀ।
ਸੱਜਣੋ ਤੁਹਾਨੂੰ ਮੈਂ ਨੇੜ ਤੋਂ ਉਹਦੀ ਅੱਖ ਜਿਹੜੀਆਂ ਬਰੀਕੀਆਂ ਹੁੰਦੀਆਂ ਉਹ ਵੇਖਿਓ ਕਿਵੇਂ ਗੁਲਾਬੀ ਭਾਫ ਮਾਰਦੀ, ਧੌਣ ਕਿੱਡੀ ਲੰਮੀ, ਉਹੋ ਹੀ ਨਸਲ ਇਹਦੇ ਚੋਂ ਝਲਕਦੀ ਆ ਜਿਹੜੀਆਂ ਤੁਸੀਂ ਪਾਕਿਸਤਾਨ ਦੀਆਂ ਮਈਆਂ ਵੇਹਣੇ ਆ। ਤੇ ਇਹਦੀ ਚੰਗੀ ਕੇਅਰ ਕੀਤੀ ਜਾਵੇ ਤਾਂ ਮੈਂਹ ਦੇ ਵਿੱਚ ਨਹੀਂ ਕੋਈ ਵੀ ਕਮੀ ਕਰਮਾਂ ਵਾਲੀ ਦੇ। ਘੁਮਾ ਲਓ ਸ਼ਾਹ ਜੀ, ਦੇਖੋ ਗੱਬਣ ਚੈੱਕ ਪਾਸ ਆ। ਬਾਕੀ ਤੁਸੀਂ ਜੇ ਕੋਈ ਕਈ ਆਪਣੇ ਤਜਰਬੇ ਦੇ ਹਿਸਾਬ ਨਾਲ ਥਣ ਦੀ ਕੇਅਰ ਕਰ ਸਕਦੇ ਹੋਏ ਤਾਂ ਜ਼ਰੂਰ ਕਨੈਕਟ ਕਰਿਓ, ਮੈਂਹ ਸਾਂਭ ਲਿਓ ਤੇ ਆਪਾਂ ਨੂੰ ਲਾਹੇਵੰਦ ਰਹੂਗੀ। ਇਹਦਾ ਰੇਟ ਕੀ ਰਹੂਗਾ ਅੱਜ ਦੇ ਹਿਸਾਬ ਨਾਲ ਫਿਰ?
ਇਹਦਾ ਮੁੱਲ ਵੀ ਜੀ ਹਾਂ ਨਾ ਹੀ ਜਿਹੜਾ 45,000 ਰੁਪਈਆ।
ਹਾਂ ਨਾ 45,000 ਰੁਪਈਆ। ਫੇਰ ਤਾਂ ਹੁਣ ਹਨਾ ਅਗਲਾ ਮੰਨ ਲਾ ਵੀ ਫੜ ਕੇ ਲੈ ਜਾਊਗਾ ਤੇਰੇ ਤੋਂ ਤੁਰੀ ਜਾਂਦੀ ਹਨਾ ਹੁਣ।
ਹਾਂ, ਕਿਆ ਫੜ ਕੇ ਲੈ ਕਰ ਦਾਂਗੇ ਮਾਣ ਤਾਣ ਹੋਰ ਭੈਣ ਭਰਾ ਦਾ,
ਠੀਕ ਆ, 45,000 ਚੋਂ ਮਾਨਤਾਨ ਕਰ ਦਿਆਂਗੇ।
ਜਿਹੜਾ ਸੱਜਣ ਮਿੱਤਰ ਆਪਾਂ ਨੂੰ ਫੋਨ ਲਾਊਗਾ ਉਹਦੇ 'ਚ ਵੀ ਕਰਦਾ 1000 ਰੁਪਈਆ ਛੱਡ ਦਾਂਗੇ,
ਅੱਛਾ ਚੱਲ ਕਿਰਾਇਆ ਛੱਡ ਦਿਆਂਗੇ ਯਾਰ ਹਨਾ, ਕੋਈ ਚੱਕਰ ਨਹੀਂ।
ਛੱਡ ਦਾਂਗੇ ਛੱਡ ਦਾਂਗੇ।
ਲਓ ਵੀ ਸੱਜਣੋ ਹੁਣ ਇਦੋਂ ਗਾਂਹ ਤਾਂ ਰੱਬ ਦਾ ਨਾਂ ਹੀ ਆ। ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀ ਜੀ ਸੱਜਰ ਸੂਈ ਝੋਟੀ,
ਇਹ ਸੱਜਰ ਸੂਈ ਆ ਹਨਾ, ਤੇ ਲੇਵੇ ਲੂਵੇ ਦੀ ਬੜੀ ਸਾਫ਼ ਆ ਯਾਰ ਕੱਟੀ।
ਇਹ ਚਵਾਈ ਬਹੁਤੀ ਜ਼ਿਆਦੀ ਚੰਗੀ, ਚੌਹਾਂ ਥਣਾਂ ਜੀ ਹਿਸਾਬ ਨਾਲ ਇੱਕੋ ਜਿਹਾ ਦੁੱਧ ਆ ਸੰਭਾਈ ਦਾ।
ਹਾਂ, ਤੁਹਾਡੇ ਨਾਲ ਥੋੜਾ ਜਿਹਾ ਇੱਧਰ ਸੰਭਾਈ ਦਾ ਫਰਕ ਆ ਹਨਾ ਸਾਡੇ ਨਾਲੋਂ ਸੰਭਾਈ।
ਨਹੀਂ ਮੰਨ ਲਓ ਸਾਡੇ ਚੰਗੇ ਚੰਗੇ ਤੋਂ ਚੰਗੇ ਘਰ ਵੀ ਜਾਂ ਬੜੇ ਬੜੇ ਮੰਨ ਲਓ ਜਿਹੜੇ ਸੇਵਾ ਵਾਲੇ, ਕਈ ਜਿਹੜੇ ਸਾਡੇ ਵਰਗੇ ਕਈ ਥੋੜੇ ਜਿਹੇ ਮਤਲਬ ਡੰਗਰ ਜ਼ਿਆਦੇ ਰੱਖ ਲੈਂਦੇ ਤੇ ਟੁੱਟ ਵੀ ਜਾਂਦੇ ਨਾ ਡੰਗਰ ਥੋੜੇ।
ਹਾਂ ਹਾਂ, ਟੁੱਟ ਜਾਂਦੇ ਹਨਾ। ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਵੀ ਜੀ 15 ਦਿਨਾਂ ਦੀ ਗਿਣ ਲਓ। ਆਹ ਬੱਚਾ ਜੀ,
ਠੀਕ ਆ, ਕੱਟਾ ਕਿ ਕੱਟੀ?
ਇਹ ਕੱਟਾ ਜੀ।
ਠੀਕ ਆ, ਓਕੇ।
ਹਾਂਜੀ, ਹਾਂ ਬੱਚਾ ਬੜਾ ਜ਼ਿਆਦਾ ਚੰਗਾ ਹੈਗਾ।
ਵੈਸੇ ਬੱਚਾ ਚੰਗਾ ਸੰਭਿਆ ਹਨਾ। ਤੇ ਇਹਦੇ ਕੋਲੇ 15 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਹੁਣ?
ਮਤਲਬ ਜਿਹੜਾ ਮਿਹਨਤੀ ਵਾਲਾ ਹੀ ਆ ਜਿਹੜਾ, ਮਤਲਬ ਇਹ ਨਹੀਂ ਕਵਾਂਗੇ ਵੀ ਜਾ ਕੇ ਕਿਲੋ ਘੱਟ ਨਿਕਲੂ ਜਾਂ ਕੇ ਅਗਲੇ ਨੇ ਦੂਰੋਂ ਆਉਣਾ ਜਿੰਨੇ ਵੀ, ਇਹਦਾ 9 ਕਿਲੋ ਆਪਾਂ ਦੁੱਧ ਗਿਣੀਏ।
9 ਕਿਲੋ ਦੁੱਧ ਕਰਮ ਵਾਲੀ ਕੋਲੇ ਹੈਗਾ ਹੁਣ ਹਾਜ਼ਰ।
ਹੈਗਾ 9 ਕਿਲੋ, ਮਤਲਬ ਦਿਨੋਂ ਦਿਨ 10 ਤੋਂ ਟੱਪੂਗੀ।
10 ਕਿਲੋ ਦੁੱਧ ਦੇਈ ਜਾਊ। ਠੀਕ ਆ। ਜਾਤ ਕੁਆਲਿਟੀ ਚੰਗੀ ਸੀ ਹਨਾ।
ਮਤਲਬ ਦੁੱਧ ਨਾ ਥੋੜਾ। ਹਾਂਜੀ ਹਾਂਜੀ।
ਕੱਢੀ ਬਾਹਰ ਇਹਨੂੰ ਵੀ। ਸੂਆ ਪਹਿਲਾ ਕਿ ਦੂਜਾ?
ਆਪਾਂ ਦੂਜਾ ਅੰਗ ਤੇ ਉਹ ਤਾਂ ਪਹਿਲਾਂ ਹੀ ਕਹਿੰਦੇ,
ਜਿਹੜੇ ਇਹਦੇ ਮਾਲਕ ਸੀ ਉਹ ਪਹਿਲਾ ਕਹਿੰਦੇ, ਪਰ ਆਪਾਂ ਨੂੰ ਲੱਗਿਆ ਵੀ ਇਹ ਦੂਜੇ ਸੂਈ ਆ ਹਨਾ।
ਮੈਂ ਨਾ ਦੂਜਾ ਹੈਗਾ। ਹਾਂਜੀ,
ਬਾਕੀ ਥਣ ਲੇਵੇ ਤੋਂ ਦੂਜੇ ਵਾਲੀ ਆ ਹਨਾ।
ਮੈਂ ਨਾ ਦੂਜੇ ਵਾਲੀ।
ਕਰਮਾਂ ਵਾਲੀ ਯਾਰ ਕੁਆਲਿਟੀ ਦੁੱਧ ਵਾਲੇ ਪਾਸਿਓਂ ਬਹੁਤ ਚੰਗੀ ਆ ਸੱਜਣੋ, ਮਹਿੰ ਦੀ ਦੇਖਿਓ।
ਮਿੱਠੀ ਬੜੀ ਜ਼ਿਆਦੀ ਮਿੱਠੀ ਦੇ ਇਹਨੂੰ ਬਣਾ ਦੀ, ਮੰਨ ਲਓ ਹੁਣੇ ਬੱਚਾ ਛੱਡ ਦਈਏ ਨਾ, ਤਿੰਨ ਵਾਰੀ ਚੋਲੋ ਦਿਹਾੜੀ 'ਚ, ਇਹਨੂੰ ਕੋਈ ਪਰਵਾਹ ਨਹੀਂ।
ਹਾਂ, ਕਿਆ ਬਾਤ
ਚੋਣ ਵੀ 5 ਸਾਲਾਂ ਦਾ ਨਿਆਣਾ ਬਹਾ ਦਈਏ, ਉਹ ਚੋਦੂ ਮੱਝ, ਇਹ ਚੋਣ ਲੱਗਾ।
ਵੀ ਏਡੀ ਪੋਲੀ ਆ ਹਨਾ। ਤੇ ਬਾਕੀ ਸੱਜਣੋ ਥੱਲਿਓਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹਦੀ ਦੂਜੀ ਅੱਖ 'ਚ ਜਵਾਬ ਹੈਗਾ ਵੀਰੇ?
ਹੈਗਾ ਹੈਗਾ ਹੈਗਾ, ਜੇ ਮਤਲਬ ਧਿਆਨ ਨਾਲ ਆਪਾਂ ਵੇਖਾਂਗੇ ਨਾ, ਹੈਗਾ ਜਵਾਬ।
ਹਾਂ ਠੀਕ ਆ, ਓਕੇ। ਦੋਨੇ ਅੱਖਾਂ ਹੀ ਬਿੱਲੀਆਂ ਲਾ ਲਗੇ ਹਨਾ। ਬੰਨ ਲਾ ਵੀਰੇ, ਬੰਨ ਲਾ, ਕੋਈ ਗੱਲ ਨਹੀਂ। ਤੇ ਸੱਜਣੋ ਲਾਲੀ ਵਾਲਾ ਲੇਵਾ, ਝੋਟੀ ਨਵੀਂ ਆ, ਇਹਦੀ ਵੀ ਥੋੜੀ ਜਿਹੀ ਕੇਅਰ ਕਰਨ ਵਾਲੀ ਆ। ਤੇ ਬਾਕੀ ਵੇਖੋ ਕਿੰਨੀ ਬਰੀਕ ਆ ਥੱਲਿਓਂ ਤੇ ਐਨ ਪਤਲੀ ਕਾਗਜ਼ ਵਰਗੀ ਚਮੜੀ ਲੇਵੇ ਵਾਲੀ। ਤੇ ਬੜਾ 9 ਕਿਲੋ ਹੁਣ ਇਹਦੇ ਕੋਲੇ ਜਿਹੜਾ ਤਿਆਰ ਹਾਜ਼ਰ ਦੁੱਧ ਮਿਲ ਜਾਣਾ, ਮਗਰ ਕੱਟਾ। ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਮੁੱਲ ਆਪਾਂ 2 ਘੱਟ 70 ਕਰੀਏ ਇਹਦਾ
68,000 ਰੁਪਈਆ।
60,000,
ਉਹਦੇ ਚੋਂ
ਉਹਦੇ ਚ 2000 ਮਾਨ ਕਰਨਾ,
68,000 ਚੋਂ 2000 ਮਾਨ, 66,000 ਦੀ ਦੇ ਦਈਏ।
66,000 ਦੀ ਦੇ ਦਾਂਗੇ।
ਫਿਰ ਮਾੜੀ ਤਾਂ ਨਹੀਂ ਹੁਣ ਦੁੱਧ ਪੀਣ ਵਾਲੇ ਨੂੰ ਗੁਰਵਿੰਦਰ?
ਨਾ ਨਾ, ਬੜੀ ਜ਼ਿਆਦੀ ਚੰਗੀ ਮੱਝ, ਇਹ ਵੀ ਥੋੜੀ ਸਾਂਭਣ ਵਾਲੀ ਆ, ਨਵਾਂ ਅੰਗ ਆ, ਤੇ ਦੁੱਧ ਮਾਨ 10 ਕਿਲੋ ਇਹਨੂੰ
ਨਵਾਂ ਹਾਣ ਝੋਟੀ ਆ। ਹਾਂ, ਤੇ ਫਿਰ 65 ਦੀ ਦੇ ਦਈਏ।
ਦੇ ਦਾਂਗੇ ਜੇ ਤੂੰ ਕਹਿ ਦੇ ਦਾਂਗੇ, ਦੇ ਦਾਂਗੇ।
ਹੈਂ, ਦੇ ਦਈਏ, ਨਾਰਾਜ਼ ਤਾਂ ਨਹੀਂ?
ਨਾ ਨਾ, ਕੋਈ ਗੱਲ।
ਠੀਕ ਆ। ਲਓ ਵੀ ਸੱਜਣੋ, 65,000 ਚ ਤਾਜੀ ਸੂਈ, 9 ਕਿਲੋ ਦੁੱਧ, ਨਵੇਂ ਹਾਣ ਦੇ ਵਿੱਚ ਕੱਟੀ। ਇਦੋਂ ਭਾਅ ਨਹੀਂ ਮਿਲਣਾ ਕਿਉਂਕਿ ਨਿੱਤ ਬਾਹਰ ਅੰਦਰ ਆ ਤੇ ਕੰਮ ਟਾਇਟ ਬਹੁਤ ਆ ਮਈਆਂ ਦਾ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀਰ ਜੀ ਅੱਜ ਨੂੰ ਆਪਣੇ ਆ 14 ਤਰੀਕ ਆ, ਤੇ ਇਹ 16 ਤਰੀਕ ਨੂੰ ਇਹਨੂੰ 3 ਮਹੀਨੇ ਹੋ ਜਾਣੇ ਜੀ।
ਹਾਂਜੀ,
ਆਪਣੀ ਚੈੱਕ
16 ਤਰੀਕ ਨੂੰ 3 ਪੂਰੇ ਹੋ ਕੇ ਚੌਥਾ ਲੱਗ ਜੂ।
ਚੌਥਾ ਲੱਗ ਜੀ।
ਕਿਹੜਾ ਸੂਆ ਸੂਗੀ ਗਾਂ?
ਇਹ ਸੂਆ ਸੂਗੀ ਤੀਜਾ, ਤੀਜਾ ਸੂਏ, ਚੌਥਾ ਸੂਏ, ਮੰਨ ਲਓ ਹੈਗੀ ਬੂਥੀ ਬਾਥੀ ਵਿਖਾ ਦਿਓ, ਇੱਥੋਂ ਤਾਂ ਤੀਜਾ ਹੀ ਲੱਗਦੀ ਆ।
ਤੀਜਾ ਸੂਗੀ।
ਇਹ ਆਪਾਂ ਖਰੀਦੀ ਆ, ਆਹ ਵੀ ਘੱਟ ਆ।
ਠੀਕ ਆ। ਨਹੀਂ ਨਹੀਂ, ਤੀਜਾ ਕੀ ਆ, ਊਂ ਸੰਭੀ ਘੱਟ ਆ ਹਨਾ, ਤੀਜਾ ਸੂਆ ਹੀ ਹੋਊਗੀ, ਨਵੀਂ ਆ ਝੋਟੀ ਹਨਾ।
ਨਵੀਂ ਨਵੀਂ।
ਠੀਕ ਆ।
ਫਿਰ ਇਹਦਾ ਦੁੱਧ ਦਾ ਰਿਕਾਰਡ ਬੜਾ ਦੱਸਿਆ ਜੀ ਉਹਨੇ।
ਤੇ ਦੁੱਧ ਇਹਦੇ ਕੋਲੇ ਹੁਣ ਕਿੰਨਾ?
ਹੁਣ ਤਾਂ ਵੈਸੇ 4 ਕਿਲੋ ਹੀ ਆ, 4-5 ਕਿਲੋ, ਤੇ ਇਹ ਦੋਵੇਂ ਟਾਈਮ ਵਿੱਚ ਹੀ ਟੀਕਾ ਲੈਂਦੀ ਆ, ਹਿੱਲਦੀ ਨਹੀਂ, ਮਤਲਬ ਟੀਕਾ ਲਾ ਕੇ
ਓਕੇ, ਦੋਨੇ ਟਾਈਮ ਹੀ ਟੀਕਾ ਲੈਂਦੀ ਆ ਵੀ ਚੋ ਭਾਵੇਂ ਬਾਲਟੀ ਰੱਖ ਕੇ ਲਾਉਂਦੀ ਨਹੀਂ।
ਬਾਲਟੀ ਰੱਖ ਕੇ ਚੋਈ ਦੀ, ਬਾਲਟੀ ਰੱਖ ਕੇ ਆ, ਤੇ ਕੋਈ ਇਹਦਾ ਥਣ ਦੀ ਘਾਟ ਵਾਧ ਨਾ ਹੋਊਗੀ।
ਠੀਕ ਆ।
ਤੇ ਆ ਵੇਖ ਵਿਖਾ ਦੋ, ਇੱਕੋ ਜਿਹਾ ਹੀ ਚੌਹਾਂ ਥਣਾਂ 'ਚ ਚਵਾਈ ਚੋਈ ਬੜੀ ਜ਼ਿਆਦੀ ਇਹਨੂੰ ਵੀ ਲੱਗੀ, ਇੱਕੋ ਜਿਹਾ ਦੁੱਧ ਚੋਣ ਚੌਥਾ ਲੱਗ ਜਾਣਾ।
ਨਹੀਂ ਠੀਕ, ਓਕੇ। ਤੇ ਚੌਥਾ ਮਹੀਨਾ ਲੱਗ ਜਾਣਾ 16 ਨੂੰ।
ਹੈ ਕਰਾਈਏ ਜਗ੍ਹਾ।
ਇਹਦੀ ਤੋਰ ਕਰਾਈਏ ਚੈੱਕ।
ਵੈਸੇ ਕੱਦ ਕੁੱਦ ਚੰਗਾ ਸੱਜਣੋ, ਤੇ ਸਿੰਗਲ ਹੱਡੀ ਦੀ ਕਹਿ ਦਿੰਦੇ ਹਨਾ।
ਦੁੱਧ ਦਾ ਰਿਕਾਰਡ ਬੜਾ, ਉਹਨਾਂ ਦੱਸਿਆ ਸੱਜਰ ਦਾ ਦੁੱਧ ਦਾ ਰਿਕਾਰਡ ਬੜਾ।
ਕੀ ਕਹਿੰਦੇ?
ਉਹ ਮੰਨ ਲਓ 16 17 ਕਿਲੋ ਦੱਸਦੇ, ਹੁਣ ਵੇਖੋ ਜੋ 12 13 ਕਿਲੋ ਤਾਂ ਦਊਗੀ ਨਾ, ਇਹ ਤੋਂ ਘੱਟ ਪਤਲੀ ਚਮੜੀ ਬੜੀ।
ਠੀਕ ਆ, ਠੀਕ ਆ। ਚਵਾਈ ਸੱਜਣੋ ਬਾਪੂ ਜੀ ਕਹਿੰਦੇ ਵੀ ਬੜੀ ਚੰਗੀ ਲੱਗੀ ਹੋਈ ਆ, ਤੇ ਬਾਕੀ ਸਰੀਰਕ ਢਾਂਚਾ ਕੱਦ ਕਾਠ ਮਹਿੰ ਦਾ ਚੰਗਾ। ਤੇ ਇਹ ਗੱਲ ਵੀ ਸਹੀ ਆ ਕਿ ਤੀਜਾ ਕੁ ਸੂਆ ਹੀ ਆ, ਨਵਾਂ ਹਾਣੀ ਆ, ਕੋਈ ਐ ਨਹੀਂ ਲੱਗਦੀ ਵੀ ਮੂੰਹ ਤੋਂ ਇਹ ਛੇਵਾਂ ਸੱਤਵਾਂ ਸੂਆ। 2-2 ਕਿਲੋ ਦੁੱਧ। ਇਹਦਾ ਗੁਰਵਿੰਦਰ ਰੇਟ ਕੀ ਕਰਾਂਗੇ ਵੀਰੇ?
ਇਹਦਾ ਮੁੱਲ ਕਰੀਏ, ਇਹਦਾ ਮੁੱਲ ਵੀ ਜੀ ਆਪਾਂ ਲੈਣ ਦੇ ਹੀ ਮੁੱਲ 60 ਆ, ਇਹ ਆਪਾਂ 55,000 ਦੀ ਹਾਂ ਨਾ ਹੀ ਮੈਂ ਦੇ ਦਾਂਗੇ।
ਮੁੱਲ ਕਰਦੇ ਆ ਆਪਾਂ 60,000 ਤੇ 55,000 ਦੀ ਦੇ ਦਿਆਂਗੇ, ਤੇ ਉਹਦੇ ਚੋਂ ਕੋਈ ਮਾੜਾ ਮੋਟਾ ਪਿਆਰ ਮੁਹੱਬਤ ਹੋ ਜੂ?
ਹਾਂਜੀ, ਜੋ ਮਰਜ਼ੀ ਤੂੰ ਜੱਟਾ ਕਰਾ ਲਾ, ਜੋ ਤੂੰ ਆਖ ਦੇਗਾ ਨਾ ਨਹੀਂ ਤੈਨੂੰ ਕੋਈ ਨਹੀਂ।
ਨਹੀਂ ਫੇਰ ਵੀ ਜੇ ਕੋਈ ਫੋਨ ਲਾਵੇ, ਜੇ ਕੋਈ ਫੋਨ ਲਾ ਦੇ ਤੇ ਕਰ ਦਿਆਂਗੇ ਨਾ 55 ਚੋਂ ਛੋੜ ਛੱਪਾ।
ਮੈਂ ਨਾ ਜੋ ਕਰ ਕਰ ਕਰਦਾ।
ਠੀਕ ਆ, ਧੰਨਵਾਦ। ਲਓ ਵੀ ਸੱਜਣੋ, ਇਹੀ ਵਿਖਾਉਣੀਆਂ, ਹੋਰ ਤਾਂ ਨਹੀਂ ਮੈਂ ਵਿਖਾਉਣੀ ਕੋਈ।
ਇਹ ਨਹੀਂ ਆ ਆਪਣੇ ਕੋਲ ਕੱਟੀਆਂ ਦੋ, ਜੇ ਕੋਈ ਸੱਜਣ।
ਆ ਸੱਜਣੋ ਇੱਕ ਆ ਕੱਟੀ ਵੇਖਿਓ ਕਿੱਡੀ, ਇਹ ਆਪਣੇ ਕੋਲੇ ਘਰ ਦੀ ਕਿ ਆਪਾਂ ਲਈ ਆ?
ਨਹੀਂ ਵੀਰ, ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ। ਆਪਣਾ ਮੁੰਡਾ ਇੱਥੋਂ ਦਾ ਲਾਗੇ ਸੱਜਣ ਅਮਰਕੋਟ ਦਾ, ਉਹਦੇ ਤੋਂ ਲਈ।
ਹਾਂ,
ਉਹਦੀ ਮੈਂ ਦੁੱਧ 15 16 ਕਿਲੋ ਅੱਜ ਹਾਜ਼ਰ, ਦੂਜੇ ਸੂਏ ਸੂਈ ਆ, ਪਹਿਲੇ ਸੂਏ ਦੀ ਆ।
ਓਕੇ, ਹਾਂ
ਮਤਲਬ ਹਾਜ਼ਰ ਕਿਸੇ ਨੇ ਦੁੱਧ ਵੀ ਵੇਖਣਾ ਪਿਆ, ਆਪਾਂ ਵਿਖਾ ਦਾਂਗੇ।
ਮਾੜੀ ਜੀ ਇਹਨੂੰ ਤੋੜ ਕੇ ਵਿਖਾ ਤੂੰ, ਬਾਅਦ ਚ ਕਰਦੇ।
ਇਹ ਮਾਲ ਮਾਲ ਜ਼ਿਆਦਾ
ਅੱਛਾ, ਤੇ ਉਮਰ ਕਿੰਨੀ ਸਾਲ ਦੇ ਅੰਦਰ ਬਾਹਰੀ?
ਇਹ ਨਹੀਂ, ਸਾਲੋਂ ਇਹ ਟੱਪ ਗਈ ਜੇ 2 ਮਹੀਨੇ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਸੱਜਣੋ, 14 ਕੁ ਮਹੀਨੇ ਉਮਰ ਲਾ ਲਓ, ਤੇ ਥਣ ਚਾਰ ਹੀ ਆ ਨਾ?
ਹਾਂਜੀ ਹਾਂਜੀ, ਥਾਂ ਚਾਰ।
ਓਕੇ। ਤੇ ਬਾਕੀ ਮਹਿੰ ਚੰਗੀ ਦੀ ਕੱਟੀ ਆ, ਇਹ ਨੋਟ ਕਰ ਲਿਓ।
ਬੜੀ ਜ਼ਿਆਦੀ ਸੁਭਾਅ ਵੀ ਕੱਟੀ ਦਾ ਬਹੁਤਾ ਜ਼ਿਆਦਾ ਚੰਗਾ ਕਰਨ ਵਾਲੀ।
ਤੇ ਆ ਤਾਂ ਨੀਲੀ ਰਾਵੀ ਚ ਹੀ ਗਈ।
ਨੀਲੀ ਨੀਲੀ, ਪਿਓਰ ਨੀਲੀ, ਕੋਈ ਚੱਕਰ ਨਹੀਂ।
ਹਾਂ ਨਹੀਂ ਠੀਕ ਆ। ਵੇਖੋ ਸੱਜਣੋ, ਚੱਲ ਪੁੱਤ ਚੱਲ,
ਆ ਪੁੱਤ ਆ ਜਾ।
ਹੈਕ ਦੇ ਮਾੜੀ ਜੀ, ਡਰਦੀ ਆ ਨਾ। ਵੇਖੋ ਸੱਜਣੋ, ਝੋਲੀ ਝਾਲੀ ਕੱਟੀ ਦੀ ਚੰਗੀ ਆ। ਤੇ ਬਾਕੀ ਹੁਣ ਆਪਾਂ ਵੀਰ ਤੋਂ ਰੇਟ ਕਨਫਰਮ ਕਰ ਲਈਏ ਵੀ ਇਹਦਾ ਕੀ ਰੇਟ ਰਹੂਗਾ। ਗੁਰਵਿੰਦਰ ਵੀਰੇ, ਕਿੰਨੇ ਦੀ ਦੇ ਦੇਣੀ ਆ ਫਿਰ ਇਹ ਕੱਟੀ ਆਪਾਂ?
ਕੱਟੀ ਵੀਰ ਜੀ, ਪਤਾ ਗੱਲ ਕੀ, ਇਹੋ ਜਿਹੀਆਂ ਕੱਟੀਆਂ ਤੁਹਾਨੂੰ ਪਤਾ ਚੰਗੀਆਂ ਦੇ ਲੋਕੀ ਮੁੱਲ 30 30 25 25 ਹਜ਼ਾਰ ਕਰੀ ਜਾਂਦੇ। ਆਪਾਂ ਜੇ ਘਰੇ ਰੱਖਣ ਵਾਲੇ ਨੂੰ ਆਪਾਂ ਕੱਟੀ ਦੇਣੀ ਆ, ਹਾਂ ਨਾ ਹੀ ਕੱਟੀ ਆਪਾਂ 20,000 ਦੀ ਦੇ ਦੇਣੀ ਆ, ਕਰ ਦਾਂਗੇ ਛੋਟ ਛਾਪਾ।
ਆਪਾਂ ਕਿੰਨੇ ਦੀ ਦੇਣੀ ਆ? ਆਪਾਂ 20,000 ਦੀ ਉਹਦੇ ਚੋਂ। ਠੀਕ ਆ।
ਹਾਂ, ਇੱਕ ਇਹ
ਤੇ ਇੱਕ ਆਹ, ਠੀਕ ਆ, ਇਹਦੀ ਤਾਂ ਉਮਰ ਜ਼ਿਆਦੀ ਨਹੀਂ?
ਇਹਦੀ ਉਮਰ ਵਾਹਵਾ ਜੇ ਆਵੇ, ਇਹ ਵਿਚਲੇ ਦੰਦ ਜੇ ਪੁੱਟਣ ਡਈ ਆ। ਇਹ ਮੈਂ ਕੱਲ ਲਿਆ ਹੈ ਆਪਾਂ ਕਿਸੇ ਤੋਂ, ਦੇਣ ਡਿਆ 2 ਨੰਬਰ ਨੂੰ, ਤੇ ਉੱਥੇ ਮੈਂ ਚਲ ਗਿਆ ਤੇ ਫਿਰ ਮੈਂ ਕਿਹਾ ਚੱਲ ਜੇ ਇਹਦੀ ਜਾਨ ਬਾਜੂ, ਆਪਾਂ ਇਹਦੇ ਚੋਂ ਲੈਣਾ ਦੇਣਾ ਨਹੀਂ ਕੱਖ ਵੀ, ਪੂਰੇ ਵੀ ਕਰ ਲੈਣੇ ਆਪਾਂ, ਘਟਾ ਵੀ ਲੈਣਾ ਹਜ਼ਾਰ ਜੇ ਆਪਾਂ ਨੂੰ ਘੱਟ ਦੇ, ਜੇ ਕੋਈ ਘਰ ਵਾਲਾ ਲੈ ਜੇ।
ਅੱਛਾ, ਇਹ ਕਿੰਨੇ ਦੀ ਦੇਵਾਂਗੇ? ਠੀਕ ਆ, ਕਿੰਨੇ ਦੀ ਦੇ ਦਿਆਂਗੇ?
ਹਾਂਜੀ, ਇਹ ਹਾਂ ਨਾ ਹੀ 16,000 ਦੀ ਦੇ ਦਾਂਗੇ।
16,000। ਇੱਧਰ ਨੂੰ ਆਈ ਹੁਣ ਸੱਜਣੋ, ਆਹ ਕੱਟੀ ਨੂੰ ਝਾਤ ਮਾਰ ਲਓ। 20,000 ਵੀਰ ਨੇ ਕਿਹਾ ਤੇ ਬਾਕੀ ਪਿਆਰ ਮੁਹੱਬਤ ਹੋ ਜਾਣਾ। ਤੇ ਜੇ ਕੱਟੀ ਚੰਗੀ ਲੱਭਦੇ ਸੀ ਨਾ ਘਰੇ ਤਿਆਰ ਕਰਨ ਨੂੰ, ਤਾਂ ਜਰੂਰ ਫੋਨ ਚੱਕ ਕੇ ਸੰਪਰਕ ਕਰ ਲਿਓ। ਨੰਬਰ ਗੁਰਵਿੰਦਰ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਆ ਜਾਓ ਇੱਕ ਵਾਰੀ ਤੁਹਾਨੂੰ ਮੈਂ ਜਿਹੜੀਆਂ ਮਈਆਂ ਪਹਿਲਾਂ ਆਪਾਂ ਵੀਡੀਓ 'ਚ ਕਵਰ ਕੀਤੀਆਂ, ਉਹਨਾਂ ਦੀ ਡਿਟੇਲ ਫੇਰ ਤੁਹਾਡੇ ਨਾਲ ਕੈਮਰੇ ਤੇ ਫੋਕਸ ਕਰ ਦਈਏ। ਆਹ ਮੈਂਹ ਨੂੰ ਸੱਜਣੋ 16 ਤਰੀਕ ਨੂੰ ਚੌਥਾ ਮਹੀਨਾ ਲੱਗ ਜਾਣਾ ਤੇ ਮੰਨ ਲਓ ਵੀ 55,000 ਚੋਂ ਮਾਣ ਤਾਣ। ਸੱਜਰ ਝੋਟੀ 65,000 ਦੀ, ਮਗਰ ਕੱਟਾ, 9 ਦੁੱਧ। ਤੇ ਆਹ ਝੋਟੀ ਦਾ ਵੀ ਕੋਈ ਲੇਖਾ ਜੋਖਾ ਜਿਹੜਾ ਸਟਾਰਟਿੰਗ ਦੇ ਵਿੱਚ ਵਿਖਾਇਆ ਤੁਹਾਨੂੰ, ਬੜੀ ਚੰਗੀ ਰਹੂਗੀ, ਚੰਗੀ ਸਾਂਭਿਓ ਤੇ ਘਰੇ ਬਰੀਡ ਬਣ ਜਾਣੀ ਆ। ਤੇ ਆਹ ਮੈਂਹ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਸਾਰੀ ਡਿਟੇਲ ਦੱਸੀ ਆ, ਤੇ ਤੁਸੀਂ ਆਪਦਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਕਰਕੇ ਨਾ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।